ਹਾਂਜੀ ਪੁੱਤਰ ਜੀ, ਕੀ ਨਾਮ ਹੈ ਤੁਹਾਡਾ?
ਕੋਮਲਪ੍ਰੀਤ ਕੌਰ।
ਓਕੇ, ਠੀਕ ਆ। ਆਪਣਾ ਹਿਸਟਰੀ ਦਾ ਚੈਪਟਰ ਚੱਲਦਾ ਪਿਆ ਹੈ, ਉਹਦੇ ਰਿਗਾਰਡਿੰਗ ਕੋਈ ਸਵਾਲ ਨੇ ਤੁਹਾਨੂੰ, ਤੁਸੀਂ ਰੈਡੀ ਹੋ ਨਾ?
ਹਾਂਜੀ।
ਮੈਂ ਕਰਾਂ ਸਵਾਲ ਪੁੱਟ ਤੁਹਾਨੂੰ?
ਹਾਂਜੀ।
ਚਲੋ ਠੀਕ ਹੈ। ਮੇਰਾ ਪਹਿਲਾ ਸਵਾਲ ਹੈ ਤੁਹਾਨੂੰ, ਭਾਰਤੀ ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ?
ਉੱਨੀ ਸੌ ਛੇ ਈਸਵੀ ਵਿੱਚ।
ਰਾਸ਼ਟਰਪਿਤਾ ਕਿਸ ਨੂੰ ਕਿਹਾ ਜਾਂਦਾ ਹੈ?
ਮਹਾਤਮਾ ਗਾਂਧੀ ਜੀ ਨੂੰ।
ਸੱਤਿਆਗ੍ਰਹਿ ਦਾ ਪਹਿਲਾ ਪ੍ਰਯੋਗ ਉੱਨੀ ਸੌ ਸਤਾਰਾਂ ਈਸਵੀ ਵਿੱਚ ਕਿੱਥੇ ਹੋਇਆ?
ਚੰਪਾਰਨ।
ਠੀਕ ਆ। ਬਰਦੌਲੀ ਸੱਤਿਆਗ੍ਰਹਿ ਦਾ ਨੇਤਾ ਕੌਣ ਸੀ?
ਸਰਦਾਰ ਪਟੇਲ।
ਬ੍ਰਿਟੇਨ ਸਰਕਾਰ ਦੁਆਰਾ ਰੋਲਟ ਐਕਟ ਕਿਸ ਸੰਨ ਵਿੱਚ ਪਾਸ ਕੀਤਾ ਗਿਆ?
ਉੱਨੀ ਸੌ ਉੱਨੀ ਈਸਵੀ ਵਿੱਚ।
ਬ੍ਰਿਟਿਸ਼ ਸਰਕਾਰ ਨੇ ਸਤਾਰਾਂ ਸੌ ਦੋ ਵਿੱਚ ਕਲੀਆ ਕਲੀਆ ਐਕਟ ਬਣਾਇਆ, ਜਿਸ ਦੇ ਉਦੇਸ਼ ਸੀ ਜਿਸ ਦਾ ਉਦੇਸ਼ ਸੀ?
ਇੰਗਲੈਂਡ ਵਿੱਚ ਪ੍ਰਿੰਟਡ ਸੂਤੀ ਕੱਪੜੇ ਉੱਪਰ ਪਾਬੰਦੀ ਲਾਉਣਾ।
ਓਕੇ, ਠੀਕ ਆ। ਬ੍ਰਿਟਿਸ਼ ਸਰਕਾਰ ਦੇ ਦੌਰਾਨ ਕਬੀਲਿਆਂ ਦਾ ਰਹਿਣ ਬ੍ਰਿਟਿਸ਼ ਸਰਕਾਰ ਦੇ ਦੌਰਾਨ ਕਬੀਲਿਆਂ ਦੇ ਰਹਿਣ ਸਹਿਣ ਲਈ ਕਿਹੜਾ ਕਥਨ ਸਹੀ ਹੈ?
ਜੰਗਲੀ ਵਿਭਾਗ ਦੁਆਰਾ ਬਹੁਤ ਸਾਰੇ ਖੇਤਰਾਂ ਵਿੱਚ ਜੰਗਲੀ ਪ- ਪਿੰਡ ਬਣਾਏ ਹੋਏ ਸਨ ਤਾਂ ਜੋ ਸਸਤੀ ਮਜ਼ਦੂਰੀ ਉੱਪਰ ਮਜ਼ਦੂਰ ਮਿਲ ਸਕਣ।
ਓਕੇ। ਉਹ ਸੁਤੰਤਰਤਾ ਸੈਨਾਨੀ ਜਿਸ ਦੀ ਮਰਨ ਵਰਤਨ ਰੱਖਣ ਨਾਲ ਜੇਲ੍ਹ ਵਿੱਚ ਮੌਤ ਹੋ ਗਈ?
ਜਤਿਨ ਦਾਸ।
ਗੁੱਡ। ਕ੍ਰਾਂਤੀਕਾਰੀਆਂ ਦਾ ਗੁਪਤ ਸਮਾਜ ਜਿਸ ਦੀ ਸਥਾਪਨਾ ਵੀ ਡੀ ਸਾਵਰਕਰ ਦੁਆਰਾ ਸੰਨ ਉੱਨੀ ਸੌ ਚਾਰ ਵਿੱਚ ਕੀਤੀ ਗਈ, ਦੱਸੋ।
ਅਭਿਨਵ ਭਾਰਤ।
ਠੀਕ। ਭਾਰਤ ਵਿੱਚ ਸਵਦੇਸ਼ੀ ਅੰਦੋਲਨ ਕਦੋਂ ਸ਼ੁਰੂ ਹੋਇਆ?
ਉੱਨੀ ਸੌ ਪੰਜ ਈਸਵੀ ਵਿੱਚ।
ਗੁੱਡ।